waheguru ji ਕਾ ਖਾਲਸਾ, waheguru ਜੀ ਕੀ ਫਤਿਹ। ਨਿੱਕੀਆਂ ਜਿੰਦਾਂ ਵੱਡੇ ਸਾਕੇ, ਭਾਗ ਨੌਵਾਂ। ਪ੍ਰਭਜੋਤ, ਬਾਪੂ ਜੀ ਤੁਹਾਨੂੰ ਇੰਨਾ ਸਾਰਾ ਕੁਝ ਯਾਦ ਕਿਵੇਂ ਰਹਿ ਜਾਂਦਾ ਹੈ, ਭੁੱਲਦੇ ਨਹੀਂ ਤੁਸੀਂ? ਗੁਰਮੁਖ ਸਿੰਘ, ਪੁੱਤਰ ਸਾਡੇ ਗੁਰੂ ਸਾਹਿਬਾਂ ਨਾਲ ਇੰਨਾ ਕੁਝ ਵਾਪਰਿਆ, ਉਸ ਨੂੰ ਅਸੀਂ ਕਿਵੇਂ ਭੁੱਲ ਸਕਦੇ ਹਾਂ? ਪਰ ਫਿਰ ਵੀ ਬਹੁਤ ਸਾਰੀ ਗੱਲਾਂ ਭੁੱਲ ਵੀ ਜਾਂਦੀਆਂ ਹਨ। ਪ੍ਰਭਜੋਤ, ਫੇਰ ਕੀ ਹੋਇਆ ਬਾਪੂ ਜੀ, ਔਰੰਗਜ਼ੇਬ ਨੇ ਕੀ ਕੀਤਾ? ਗੁਰਮੁਖ ਸਿੰਘ, ਔਰੰਗਜ਼ੇਬ ਦਾ ਇੰਨਾ ਸਖਤ ਹੁਕਮ ਸੁਣ ਕੇ ਸਭ ਨੇ ਆਪਣੀਆਂ ਫੌਜਾਂ ਅਨੰਦਪੁਰ ਸਾਹਿਬ ਭੇਜ ਦਿੱਤੀਆਂ। ਗੁਰੂ ਜੀ ਕੋਲ 11,000 ਯੋਧੇ ਸਨ ਤੇ ਮੁਗਲਾਂ ਦੀ ਫੌਜ 1,50,000 ਤੋਂ ਵੀ ਜ਼ਿਆਦਾ ਸੀ। ਸ਼ਾਹੀ ਫੌਜਾਂ ਤੇ ਪਹਾੜੀ ਰਾਜਿਆਂ ਦੀ ਫੌਜਾਂ ਨੇ ਰਲ ਕੇ ਮੋਰਚੇ ਬਣਾ ਅਨੰਦਪੁਰ ਨੂੰ ਘੇਰਾ ਪਾ ਲਿਆ। ਪ੍ਰਭਜੋਤ, ਫੇਰ ਗੁਰੂ ਜੀ ਨੂੰ ਕਿਲੇ ਵਿੱਚ ਬੰਦ ਕਰ ਦਿੱਤਾ ਸੀ ਮੁਗਲਾਂ ਨੇ? ਗੁਰਮੁਖ ਸਿੰਘ, ਹਾਂ ਪੁੱਤਰ, ਚਾਰ ਚੁਫੇਰੇ ਤੋਂ ਘੇਰਾ ਲਿਆ ਸੀ ਉਹਨਾਂ ਨੂੰ, ਪਰ ਗੁਰੂ ਜੀ ਨੇ 5-500 ਦੇ ਜੱਥੇ ਬਣਾ ਕੇ ਸਭ ਕਿਲਿਆਂ ਅੰਦਰ ਤੈਨਾਤ ਕਰ ਦਿੱਤੇ ਤੇ ਬਾਕੀ ਸਿੰਘਾਂ ਨੂੰ ਆਪਣੀ ਕਮਾਂਡ ਹੇਠ ਰੱਖਿਆ। 5-500 ਦੇ ਜੱਥਿਆਂ ਨੇ ਇੰਨੀ ਵੱਡੀ ਫੌਜ ਨਾਲ ਸਖਤ ਟਾਕਰਾ ਕੀਤਾ। ਮੁਗਲਾਂ ਤੇ ਪਹਾੜੀ ਰਾਜਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਕਿਉਂਕਿ ਉਹ ਮੈਦਾਨ ਵਿੱਚ ਸਨ। ਸਿੱਖ ਦੀਆਂ ਤੋਪਾਂ ਦੀ ਆਵਾਜ਼ ਨਾਲ ਵੈਰੀਆਂ ਦੇ ਹਿਰਦੇ ਕੰਬ ਉੱਠਦੇ। ਮਨਜੋਤ, ਬਾਪੂ ਜੀ ਸਿੱਖ ਦੀਆਂ ਤੋਪਾਂ ਠਾਹ-ਠਾਹ ਕਰਦੀਆਂ ਸੀ, ਫੇਰ ਮੁਗਲ ਡਰਦੇ ਹੋਣਗੇ? ਗੁਰਮੁਖ ਸਿੰਘ, ਉਹ ਬੜੇ ਡਰ ਗਏ ਤਾਂ ਉਹਨਾਂ ਨੇ ਵਿਉਂਤ ਬਣਾਈ ਕਿ ਸਿੱਖ ਦਾ ਬਾਹਰੋਂ ਖਾਣ ਪੀਣ ਦਾ ਸਮਾਨ ਬੰਦ ਕਰ ਦਿੱਤਾ ਜਾਵੇ ਤੇ ਉਹਨਾਂ ਚਾਰ ਚੁਫੇਰੇ ਖਾਈ ਪੁੱਟ ਦਿੱਤੀ ਤੇ ਸਿੱਖਾਂ ਦਾ ਰਾਸ਼ਨ ਪਾਣੀ ਬਾਹਰੋਂ ਜਾਣਾ ਬੰਦ ਹੋ ਗਿਆ। ਜਿਹੜਾ ਰਾਸ਼ਨ ਹੈ ਸੀ ਉਹ ਵੀ ਹੌਲੀ-ਹੌਲੀ ਖਤਮ ਹੋ ਗਿਆ। ਗੁਰੂ ਜੀ ਦੇ ਸਿੱਖ ਘੋੜੇ, ਪ੍ਰਸ਼ਾਦੀ, ਹਾਥੀ ਭੁੱਖ ਨਾਲ ਮਰਨ ਲੱਗੇ। ਸਿੱਖਾਂ ਦਾ ਸਿਦਕ ਦੀ ਪਰਖ ਹੋ ਰਹੀ ਸੀ। ਹੁਣ ਸਿੰਘ 100-100 ਦੇ ਜੱਥੇ ਬਣਾ ਕੇ ਲੜਨ ਲੱਗੇ। ਪ੍ਰਭਜੋਤ, ਬਾਪੂ ਜੀ ਭੁੱਖੇ ਰਹਿ ਕੇ ਲੜਨਾ ਤਾਂ ਬੜਾ ਔਖਾ ਹੁੰਦਾ ਹੋਵੇਗਾ। ਗੁਰਮੁਖ ਸਿੰਘ, ਪਰ ਸਿੱਖ ਫੇਰ ਵੀ ਬੜੇ ਹੌਸਲੇ ਨਾਲ ਲੜਦੇ ਰਹੇ। ਉਹਨਾਂ ਪਹਾੜੀ ਤੇ ਮੁਗਲ ਸੈਨਾ ਦੇ ਹੌਸਲੇ ਢਾਹ ਦਿੱਤੇ। ਉਹਨਾਂ ਨੇ ਆਟੇ ਦੀ ਗਊ ਬਣਾ ਕੇ ਤੇ ਕੁਰਾਨ ਤੇ ਹੱਥ ਰੱਖ ਕੇ ਕਸਮਾਂ ਖਾਧੀਆਂ ਤੇ ਗੁਰੂ ਜੀ ਨੂੰ ਕਿਹਾ ਕਿ ਤੁਸੀਂ ਕਿਲ੍ਹਾ ਖਾਲੀ ਕਰ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਗੁਰੂ ਸਾਹਿਬ ਦੇ ਸਿੰਘ ਵੀ ਭੁੱਖ ਤੋਂ ਤੰਗ ਆ ਗਏ ਸਨ, ਪਰ ਗੁਰੂ ਸਾਹਿਬ ਨੇ ਸਿੱਖਾਂ ਨੂੰ ਸਮਝਾਇਆ ਕਿ ਇਹ ਇਹਨਾਂ ਦਾ ਕੋਈ ਇਤਬਾਰ ਨਹੀਂ ਹੈ, ਨਾਲੇ ਦੁਸ਼ਮਣ ਦੇ ਹੌਸਲੇ ਪਸਤ ਹੋ ਗਏ ਸਨ, ਇਸ ਲਈ ਕਿਲ੍ਹਾ ਖਾਲੀ ਕਰਨਾ ਸਹੀ ਨਹੀਂ ਹੈ।
ਜੇ ਅਸੀਂ ਉਹਨਾਂ ਦੇ ਧੋਖੇ ਵਿੱਚ ਆ ਗਏ ਤਾਂ ਬਹੁਤ ਤਬਾਹੀ ਹੋਵੇਗੀ। ਸਿੱਖਾਂ ਨੇ ਗੁਰੂ ਸਾਹਿਬ ਦੇ ਕਿਲੇ ਖਾਲੀ ਕਰਨ ਤੇ ਜ਼ੋਰ ਪਾਇਆ ਤੇ ਗੁਰੂ ਜੀ ਸਿੱਖ ਦੀ ਹਾਲਤ ਵੇਖ ਕੇ ਉਹਨਾਂ ਦਾ ਹੁਕਮ ਨਾ ਟਾਲ ਸਕੇ ਤੇ ਸਿੱਖਾਂ ਨੂੰ ਕਿਹਾ ਕਿ ਤੁਸੀਂ ਤੁਰਨ ਦੀ ਤਿਆਰੀ ਕਰੋ। ਪ੍ਰਭਜੋਤ, ਫੇਰ ਸਿੱਖ ਆਪਣਾ ਸਮਾਨ ਤੇ ਪੈਕਿੰਗ ਕਰਨ ਲੱਗੇ ਹੋਣੇ। ਗੁਰਮੁਖ ਸਿੰਘ, ਸਮਾਨ ਤਾਂ ਉਹਨਾਂ ਕੋਲ ਬਚਿਆ ਹੀ ਨਹੀਂ ਸੀ। ਕੁਝ ਕੀਮਤੀ ਗ੍ਰੰਥ, ਪਰਿਵਾਰ ਗੁਰੂ ਜੀ ਦੇ ਪਿਆਰੇ ਸਿੱਖ ਸਨ। ਉਹ ਵੀ 11,000 ਵਿੱਚੋਂ ਸਿਰਫ 1500 1600 ਸਿੱਖ ਰਹਿ ਗਏ ਸਨ। ਆਪ ਨੇ ਅਨੰਦਪੁਰ ਤੇ ਹੋਰ ਗੁਰੂ ਸਥਾਨਾਂ ਦੀ ਸੇਵਾ ਗੁਰਬਖਸ਼ ਰਾਏ ਨੂੰ ਸੌਂਪ ਅੱਧੀ ਰਾਤ ਨੂੰ ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਦਿੱਤਾ। ਪ੍ਰਭਜੋਤ, ਗੁਰੂ ਜੀ ਆਪਣਾ ਘਰ ਅਨੰਦਪੁਰ ਛੱਡ ਕੇ ਫਿਰ ਕਿੱਥੇ ਗਏ? ਗੁਰੂ ਜੀ ਦਾ ਕਾਫਲਾ ਅਜੇ ਥੋੜੀ ਦੂਰ ਹੀ ਗਿਆ ਸੀ ਕਿ ਗੁਰੂ ਜੀ ਕਹਿਣ ਲੱਗੇ ਕਿ ਅੰਮ੍ਰਿਤ ਵੇਲੇ ਦੇ ਨਿਤਨੇਮ ਤੇ ਆਸਾ ਦੀ ਵਾਰ ਦਾ ਵੇਲਾ ਹੋ ਗਿਆ ਤੇ ਸਾਰੇ ਸਰਸਾ ਕੰਢੇ ਸ਼ਾਹੀ ਟਿੱਬੇ ਤੇ ਬੈਠ ਕੀਰਤਨ ਕਰਨ ਲੱਗੇ। ਪਰ ਦੁਸ਼ਮਣ ਸਭ ਕਸਮਾਂ ਭੁੱਲ ਭੁੱਖ ਭਾਣੇ ਸਿੱਖਾਂ ਤੇ ਟੁੱਟ ਪਏ। baba ajit singh, ਭਾਈ ਉਦੈ ਸਿੰਘ, ਭਾਈ ਜੀਵਨ ਸਿੰਘ ਤੇ ਹੋਰ ਸਿੰਘਾਂ ਨੇ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਤਾਂ ਜੋ ਉਹ ਗੁਰੂ ਜੀ ਤੱਕ ਨਾ ਪਹੁੰਚ ਸਕਣ। ਪ੍ਰਭਜੋਤ, ਗੁਰੂ ਜੀ ਐਨੇ ਔਖੇ ਸਮੇਂ ਤੇ ਵੀ ਨਿਤਨੇਮ ਕਰਦੇ ਰਹੇ? ਗੁਰਮੁਖ ਸਿੰਘ, ਪੁੱਤਰ, ਉਹਨਾਂ ਨੇ ਸਾਨੂੰ ਉਹੀ ਉਪਦੇਸ਼ ਦਿੱਤਾ ਜੋ ਜ਼ਿੰਦਗੀ ਵਿੱਚ ਆਪ ਕਮਾਇਆ। ਉਹਨਾਂ ਨੇ ਇਸ ਔਖੇ ਵੇਲੇ ਵੀ ਨਿਤਨੇਮ ਨਹੀਂ ਛੱਡਿਆ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।